ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਭਾਈ ਅੰਮ੍ਰਿਤਪਾਲ ਦੀ ਦਸ ਮਾਰਚ ਨੂੰ ਰਿਹਾਈ ਜਿਹੜੀ ਹੈ ਮੁਤਵੱਕਾ ਕੀਤੀ ਜਾ ਰਹੀ ਸੀਗੀ, ਲੇਕਿਨ ਉਹ ਕੁਝ ਪੇਚੀਦਗੀਆਂ ਦੀ ਵਜ੍ਹਾ ਤੋਂ ਮੁਮਕਿਨ ਨਹੀਂ ਹੋ ਸਕੀ। ਔਰ ਦੂਸਰਾ, ਜਿਹੜੀ ਉਹਨਾਂ ਦੀ ਤਰਵੰਜਾ ਦਿਨ ਦੀ ਛੁੱਟੀ ਨੂੰ ਲੈ ਕੇ ਜਿਹੜੀ ਖਬਰ ਚੱਲ ਰਹੀ ਹੈਗੀ ਹੈ, ਉਸ ਦਾ ਕੀ ਪ੍ਰੋਸੈਸ ਹੈਗਾ ਵੈ ਔਰ ਉਹ ਕਿਸ ਤਰ੍ਹਾਂ ਕਾਬਲੇ ਅਮਲ ਹੋਏਗੀ ਜਾਂ ਕਿੰਨੀ ਦੇਰ ਤੱਕ ਉਹਦੇ ਉੱਤੇ ਅਮਲ ਹੋਏਗਾ, ਇਸ ਹਵਾਲੇ ਨਾਲ ਉਹਨਾਂ ਦੇ ਪੈਨਲ ਦੇ ਇੱਕ ਵਕੀਲ ਹੈ ਜਿਹੜੇ ਕਿ ਅਪਡੇਟ ਕਰਨ ਦੇ ਹੈਗੇ ਆ, ਮੁਕੰਮਲ ਜਾਣਕਾਰੀ ਦੇ ਰਹੇ ਹੈਗੇ ਆ। ਸੋ ਤੁਹਾਡੇ ਅੱਗੇ ਰਿਕੁਐਸਟ ਹੈ ਕਿ ਵੀਡੀਓ ਨੂੰ ਧਿਆਨ ਨਾਲ ਦੇਖਿਓ ਤਾਂ ਕਿ ਤੁਹਾਡੀ ਜਿਹੜੀ ਬੇਚੈਨੀ ਹੈ ਉਹ ਘੱਟ ਹੋ ਸਕੇ ਔਰ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਮਿਲ ਸਕਣ। ਸੋ ਚੱਲ ਕੇ ਵੀਡੀਓ ਵੇਖਣੀ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਸਤਿ ਸ਼੍ਰੀ ਅਕਾਲ ਦਰਸ਼ਕੋ, ਪ੍ਰੋਗਰਾਮ Ajj De Mudde 'ਚ ਤੁਹਾਡਾ ਸਵਾਗਤ ਹੈ। ਮੈਂ ਗੁਰਮੁਖ ਸਿੰਘ ਰੁਪਾਣਾ। ਦਰਸ਼ਕੋ, ਅੱਜ ਆਪਾਂ ਗੱਲ ਕਰਾਂਗੇ ਕਿ ਸਾਂਸਦ ਅੰਮ੍ਰਿਤਪਾਲ ਸਿੰਘ ਕਾਫੀ ਦੇਰ ਤੋਂ ਉਹਨਾਂ ਦੇ ਪ੍ਰਸ਼ੰਸਕ ਹੈ, ਖਾਸ ਕਰਕੇ ਉਹਨਾਂ ਦੇ ਇਲਾਕਾ ਜਿਹੜੇ ਹਲਕਾ ਖਡੂਰ ਸਾਹਿਬ ਤੋਂ ਉਹਨਾਂ ਦੇ ਵੋਟਰ ਨੇ, ਉਹਨਾਂ ਦੇ ਸਮਰਥਕ ਨੇ। ਉਹਨਾਂ ਦੇ ਵਿੱਚ ਇੱਕ ਉਮੀਦ ਸੀ ਕਿ ਅੰਮ੍ਰਿਤਪਾਲ ਸਿੰਘ ਬਾਹਰ ਕਦੋਂ ਆਉਣਗੇ। ਉਸ ਤੋਂ ਬਾਅਦ ਇੱਕ ਉਮੀਦ ਇਹ ਵੀ ਬੱਝੀ ਕਿ ਬਾਹਰ ਆਉਣ ਦੇ ਲਈ ਜ਼ਮਾਨਤ ਲਈ ਸਮਾਂ ਲੱਗ ਸਕਦਾ ਹੈ, ਪਰ ਉਹਨਾਂ ਨੂੰ ਸੰਸਦ ਦੇ ਵਿੱਚ ਆਉਣ ਲਈ ਜ਼ਮਾਨਤ ਕਦੋਂ ਮਿਲੇਗੀ। ਜ਼ਮਾਨਤ ਤੋਂ ਬਾਅਦ ਇੱਕ ਇਹ ਵੀ ਆਸ ਬੱਝੀ ਕਿ ਅੰਮ੍ਰਿਤਪਾਲ ਸਿੰਘ ਸੰਸਦ ਦੇ ਵਿੱਚ ਹਾਈ ਕੋਰਟ ਵੱਲੋਂ ਆਦੇਸ਼ ਕਦੋਂ ਆਏਗਾ ਕਿ ਉਹ ਸੰਸਦ ਦੇ ਵਿੱਚ ਲੋਕਾਂ ਦਾ ਪੱਖ ਰੱਖ ਸਕਣ, ਲੋਕਾਂ ਦੀਆਂ ਮੰਗਾਂ ਰੱਖ ਸਕਣ, ਆਵਾਜ਼ ਬੁਲੰਦ ਕਰ ਸਕਣ। ਸੋ ਸ਼ਾਇਦ ਉਹ ਸਮਾਂ ਹੁਣ ਨੇੜੇ ਹੈ। ਲੋਕ ਸਭਾ ਦੀ ਕਮੇਟੀ ਨੇ ਹਾਈ ਕੋਰਟ ਦੇ ਵਿੱਚ ਸੁਣਵਾਈ ਦੇ ਦੌਰਾਨ ਆਪਣਾ ਪੱਖ ਰੱਖਿਆ। ਸੋ ਪੱਖ ਰੱਖਿਆ ਕੀ ਹੈ? ਕੀ ਲੱਗਦਾ ਹੈ ਕਿ ਹੁਣ ਤਰਵੰਜਾ ਦਿਨ ਦੇ ਲਈ ਉਹ ਬਾਹਰ ਆ ਸਕਦੇ ਨੇ? ਕੀ ਤਰਵੰਜਾ ਦਿਨ ਦੇ ਲਈ ਉਹਨਾਂ ਨੂੰ ਛੁੱਟੀ ਮਿਲ ਸਕਦੀ ਹੈ? ਜਾਂ ਫਿਰ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਤਰਵੰਜਾ ਦਿਨ ਦੀ ਜਿਹੜੀ ਗੱਲ ਚੱਲ ਰਹੀ ਹੈ, ਚਰਚਾ ਚੱਲ ਰਹੀ ਹੈ, ਜਾਂ ਲੋਕ ਸਭਾ ਨੇ ਜਿਹੜੀ ਆਪਣੀ ਕਮੇਟੀ ਨੇ ਇੱਕ ਰਿਪੋਰਟ ਦਿੱਤੀ ਹੈ, ਕੀ ਉਹ ਪਹਿਲੀਆਂ ਛੁੱਟੀਆਂ ਦੇ ਵਿੱਚ ਐਡਜਸਟ ਹੋਏਗੀ? ਸੋ ਇਸ ਤੇ ਆਪਾਂ ਅੱਜ ਗੱਲਬਾਤ ਕਰਾਂਗੇ ਔਰ ਤਮਾਮ ਗੱਲਾਂ ਬਾਤਾਂ ਕਰਾਂਗੇ ਸਾਂਸਦ ਅੰਮ੍ਰਿਤਪਾਲ ਸਿੰਘ ਨਾਲ ਜੁੜੀਆਂ ਹੋਈਆਂ। ਸੋ ਇਸ ਸੰਬੰਧੀ ਮੇਰੇ ਨਾਲ ਗੱਲਬਾਤ ਕਰਨ ਦੇ ਲਈ ਉਹਨਾਂ ਦੇ ਲੀਗਲੀ ਪੈਨਲ ਚੋਂ ਸੀਨੀਅਰ ਵਕੀਲ ਹਰਜੋਤ ਸਿੰਘ ਮਾਨ ਮੇਰੇ ਨਾਲ ਮੌਜੂਦ ਨੇ। ਮਾਨ ਸਾਹਿਬ, ਤੁਹਾਡਾ ਸਵਾਗਤ ਹੈ ਜੀ।
Thank you ਜੀ, thank you, ਸਤਿ ਸ਼੍ਰੀ ਅਕਾਲ।
ਚਲ ਜੀ ਮਾਨ ਸਾਹਿਬ, ਸਭ ਤੋਂ ਪਹਿਲਾਂ ਇਹ ਦੱਸੋ ਵੀ ਜਿਹੜੇ ਸਾਂਸਦ ਅੰਮ੍ਰਿਤਪਾਲ ਸਿੰਘ ਦੀ ਹਾਈ ਕੋਰਟ ਸੁਣਵਾਈ ਹੈ, ਹੁਣ ਉਹਨਾਂ ਦੀ ਸੁਣਵਾਈ ਖਾਸ ਕਰਕੇ ਇਸ ਜਿਹੜੀ ਉਹਨਾਂ ਦੇ ਸੰਸਦ ਦੇ ਜਿਹੜੇ ਵਿੱਚ ਜਾਣ ਨੂੰ ਲੈ ਕੇ ਜਿਹੜੀ ਹੈ ਉਹ ਕਦੋਂ ਹੈ?
ਜੀ, ਇਹ ਸੁਣਵਾਈ ਬਾਰਾਂ ਮਾਰਚ ਨੂੰ ਹੈ ਜੀ, ਜੋ ਕੱਲ ਬਣਦੀ ਹੈ।
ਤੇ ਕੱਲ ਕੀ ਸੁਣਵਾਈ ਪਿਛਲੇ ਕਾਫੀ ਦੇਰ ਤੋਂ ਚੱਲ ਰਹੀ ਹੈ?
ਨਹੀਂ, ਸੈਸ਼ਨ ਬੇਸਿਕਲੀ ਦਸ ਤਰੀਕ ਨੂੰ ਬੈਠਣਾ ਸੀਗਾ ਲੋਕ ਸਭਾ ਸੈਸ਼ਨ, ਔਰ ਅੱਜ ਤੋਂ ਔਨਵਰਡ ਸਟਾਰਟ ਹੈ ਜੀ ਗਿਆਰਾਂ ਮਾਰਚ ਤੋਂ।
ਜੀ, ਤੇ ਇਹਦੇ ਵਿੱਚ ਇੱਕ ਹੋਰ ਦੱਸੋ ਮਾਨ ਸਾਹਿਬ, ਹੁਣ ਜਿਹੜੀ ਇੱਕ ਸੰਸਦੀ ਕਮੇਟੀ ਨੇ ਇੱਕ ਰਿਪੋਰਟ ਦਿੱਤੀ ਹੈ ਤਾਂ ਉਹਦੇ 'ਚ ਇੱਕ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਤਰਵੰਜਾ ਦਿਨ ਦੇ ਲਈ ਜਿਹੜੀ ਉਹਨਾਂ ਦੀ ਛੁੱਟੀ ਅਪਲਾਈ ਕੀਤੀ ਸੀ, ਥੋੜਾ ਵਿਸਥਾਰ ਨਾਲ ਦੱਸੋ ਕਿ ਤਰਵੰਜਾ ਦਿਨ ਦਾ ਜਿਹੜਾ ਮਾਮਲਾ ਹੈ ਕੀ ਹੈ, ਜਿਹੜੀ ਚਰਚਾ ਚੱਲ ਰਹੀ ਹੈ ਹੈ ਕੀ ਹੈ?
ਜੀ, ਜੋ ਜਿਵੇਂ ਕਿ ਮੈਂ ਆਪਾਂ ਪਹਿਲਾਂ ਵੀ ਆਪ ਜੀ ਨਾਲ ਗੱਲਬਾਤ ਹੋਈ ਸੀ ਕਿ ਜਿਵੇਂ ਭਾਈ ਸਾਹਿਬ ਹੁਣੀ ਡਿਟੇਨ ਹੋਣ ਕਰਕੇ ਤੇ ਲੋਕ ਸਭਾ ਸੈਸ਼ਨ ਅਟੈਂਡ ਨਹੀਂ ਕਰ ਪਾ ਰਹੇ, ਤੇ ਲੋਕ ਸਭਾ ਦੇ ਰੂਲ ਦੇ ਮੁਤਾਬਕ ਅਗਰ ਕੋਈ ਵੀ ਮੈਂਬਰ ਪਾਰਲੀਮੈਂਟ ਕੰਟੀਨਿਊਸਲੀ ਜਾਂ ਅਦਰਵਾਈਜ਼ ਸੱਠ ਦਿਨ ਲਈ ਸੈਸ਼ਨ ਅਟੈਂਡ ਨਹੀਂ ਕਰਦਾ, ਮੀਟਿੰਗ ਅਟੈਂਡ ਨਹੀਂ ਕਰਦਾ, ਤਾਂ ਉਹਦੀ ਐਬਸੈਂਟ ਲੱਗਦੀ ਹੈ। ਤੇ ਸਾਨੂੰ ਲੋਕ ਸਭਾ ਵੱਲੋਂ ਇੱਕ ਚਿੱਠੀ ਭਾਈ ਸਾਹਿਬ ਨੂੰ ਮਿਲੀ ਸੀ ਕਿ ਤੁਹਾਡੀ ਜਿਹੜੀ ਆ ਪੰਤਾਲੀ ਡੇ ਦੀ ਐਬਸੈਂਟ ਜਿਹੜੀ ਆ ਕੋਈ ਦਸੰਬਰ ਚ ਆਇਆ ਸੀਗਾ, ਜੋ ਕਿ ਹੁਣ ਚੁੱਵੀ ਡੇਜ਼ ਹੋ ਗਏ ਨੇ, ਕਿ ਤੁਹਾਡੀ ਇੰਨੀ ਐਬਸੈਂਟ ਹੋ ਗਈ ਆ ਤੇ ਸਿਰਫ ਛੇ ਦਿਨ ਬਾਕੀ ਨੇ ਤੇ ਤੁਸੀਂ ਅਟੈਂਡ ਕਰੋ। ਤੇ ਭਾਈ ਸਾਹਿਬ ਨੇ ਰਿਪਲਾਈ ਦਿੱਤਾ ਸੀਗਾ ਕਿ ਮੈਂ ਤਾਂ ਡਿਟੇਨਡ ਆ ਤੇ ਮੈਨੂੰ ਜਿਹੜਾ ਆ ਕਿ ਤੋਂ ਐਗਜ਼ੈਂਪਟ ਕੀਤਾ ਜਾਏ। ਫਿਰ ਐਜ਼ ਪਰ ਪ੍ਰੋਸੀਜਰ ਲੋਕ ਜੋ ਵੀ ਲੋਕ ਸਭਾ ਦਾ ਪ੍ਰੋਸੀਜਰ ਸੀ, ਉਹਦੇ ਅਕੋਰਡਿੰਗਲੀ ਭਾਈ ਸਾਹਿਬ ਨੇ ਇੱਕ ਲੀਵ ਐਪਲੀਕੇਸ਼ਨ ਆਪਣੀ ਮੂਵ ਕੀਤੀ ਸੀ ਆਨਰੇਬਲ ਜੋ ਨੇ ਸਪੀਕਰ ਲੋਕ ਸਭਾ ਉਹਨਾਂ ਨੂੰ। ਤਾਂ ਉਹਦੇ ਉੱਪਰ ਇੱਕ ਕਮੇਟੀ ਬੈਠੀ ਸੀ, ਜੋ ਕਮੇਟੀ ਸੀਗੀ ਉਹਦੀ ਮੀਟਿੰਗ ਹੋਈ ਸੀ ਚੌਵੀ ਫਰਵਰੀ ਨੂੰ ਦੋ ਹਜ਼ਾਰ ਪੱਚੀ ਚ, ਔਰ ਉਹਦੇ ਚ ਜੋ ਵੀ ਰਿਮਾਰਕਸ ਦਿੱਤੇ ਨੇ ਉਹ ਤਿੰਨ ਮਾਰਚ ਨੂੰ ਉਹਦੇ ਚ ਰਿਮਾਰਕਸ ਦੇ ਕੇ ਲਿਫਾਫਾ ਬੰਦ ਕਰਕੇ ਲੋਕ ਸਭਾ ਸਪੀਕਰ ਸਾਹਿਬ ਨੂੰ ਉਹਨਾਂ ਨੇ ਭੇਜ ਦਿੱਤੀ ਸੀ। ਕੱਲ ਉਹ ਲੈਟਰ ਕਿਹੜੀ ਉਹਨਾਂ ਨੇ ਖੋਲੀ ਹੈ, ਜੋ ਵੀ ਰਿਮਾਰਕਸ ਕਮੇਟੀ ਨੇ ਦਿੱਤੇ ਸੀ, ਔਰ ਉਹਦੇ ਪਤਾ ਲੱਗ ਰਿਹਾ ਕਿ ਜੋ ਪਿਛਲੇ ਚੁੱਵੀ ਡੇਜ਼ ਸੀ ਉਹਨਾਂ ਨੇ ਐਗਜ਼ੈਂਪਟ ਕਰ ਦਿੱਤੇ, ਮਾਫੀ ਦੇ ਦਿੱਤੀ ਉਹਦੇ ਵਿੱਚ ਵੀ ਤੁਸੀਂ ਤੁਹਾਡੀ ਲੀਵ ਐਪਲੀਕੇਸ਼ਨ ਅਸੀਂ ਅਲਾਉ ਕਰ ਦਿੱਤੀ ਹੈ, ਤੇ ਹੁਣ ਅੱਗੇ ਤੋਂ ਸ਼ੁਰੂ ਹੋਏਗਾ ਪਹਿਲਾ ਦਿਨ ਫਿਰ ਅੱਜ ਤੋਂ।
ਓਕੇ, ਮਤਲਬ ਹੁਣ ਇਹ ਮੰਨਿਆ ਜਾਵੇ ਕਿ ਜਿਹੜਾ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਤੁਹਾਡੇ ਛੇ ਦਿਨ ਬਾਕੀ ਹੈ ਜਾਂ ਚਾਰ ਦਿਨ ਜਾਂ ਪੰਜ ਦਿਨ, ਵੀ ਉਹ ਜਿਹੜੇ ਪਹਿਲਾਂ ਵਾਲੇ ਤਰਵੰਜਾ ਚੁਰੰਜਾ ਦਿਨ ਆ ਉਹ ਸਮਾਪਤ ਹੋ ਗਏ, ਉਹ ਛੁੱਟੀ ਮੰਨ ਲਈ ਗਈ ਹੈ, ਮਨਜ਼ੂਰ ਕਰ ਲਈ ਗਈ ਹੈ।
ਉਹ ਸਮਾਪਤ, ਛੁੱਟੀ ਮਨਜ਼ੂਰ ਹੋ ਗਈ ਜੀ, ਬਿਲਕੁਲ ਜੀ, ਹਾਂਜੀ।
ਚਲੋ, ਤੇ ਹੁਣ ਅੱਗੇ ਕੋਈ ਆਸ ਬੱਝੀ ਹੈਗੀ ਆ ਕਿ ਜਿਵੇਂ ਅੱਜ ਤੋਂ ਸੈਸ਼ਨ ਸ਼ੁਰੂ ਹੋ ਰਿਹਾ ਤਾਂ ਕੀ ਉਹ ਦੁਬਾਰਾ ਉਹਨਾਂ ਦੀ ਹਾਜ਼ਰੀ ਉੱਥੇ ਲੱਗ ਸਕਦੀ ਹੈ? ਕੀ ਉਹਨਾਂ ਨੂੰ ਉੱਥੋਂ ਜੇਲ੍ਹ ਚੋਂ ਲਿਆਂਦਾ ਜਾ ਸਕਦਾ?
ਬਿਲਕੁਲ ਜੀ, ਅਸੀਂ ਜੋ ਐਪਲੀਕੇਸ਼ਨ ਕੋਰਟ ਦੇ ਵਿੱਚ ਕੋਈ ਪਟੀਸ਼ਨ ਲਗਾਈ ਹੈ ਉਹ ਸੈਸ਼ਨ ਅਟੈਂਡ ਕਰਨ ਬਾਰੇ ਲਗਾਈ ਹੈ ਕਿ ਅਸੀਂ ਇੰਨੇ ਸਾਨੂੰ ਵੀਹ ਲੱਖ ਲੋਕਾਂ ਨੇ ਵੋਟ ਪਾ ਕੇ ਸਾਨੂੰ ਹਲਕਾ ਖਡੂਰ ਸਾਹਿਬ ਦੇ ਵਿੱਚੋਂ ਜੇਤੂ ਬਣਾਇਆ, ਅਸੀਂ ਇਹਨਾਂ ਲੋਕਾਂ ਦੇ ਨੁਮਾਇੰਦੇ ਆ ਤੇ ਉਹਨਾਂ ਦੀਆਂ ਮੁਸ਼ਕਲਾਂ, ਪ੍ਰੋਬਲਮਸ, ਆਪਣੇ ਹਲਕੇ ਦੀਆਂ ਡਿਵੈਲਪਮੈਂਟ ਦੇ ਬਾਰੇ, ਲਾਅ ਐਂਡ ਆਰਡਰ ਬਾਰੇ ਸਾਨੂੰ ਗੱਲ ਕਰਨ ਦਾ ਮੌਕਾ ਲੋਕ ਸਭਾ ਵਿੱਚ ਦਿੱਤਾ ਜਾਵੇ। ਅਸੀਂ ਉਹਨਾਂ ਦੀ ਆਵਾਜ਼ ਬਣ ਕੇ ਲੋਕ ਸਭਾ ਦੇ ਵਿੱਚ ਉਹਨਾਂ ਦਾ ਪੱਖ ਰੱਖਣਾ ਚਾਹੁੰਦੇ ਹਾਂ ਤੇ ਉਹ ਸਾਡੀ ਪਟੀਸ਼ਨ ਪੈਂਡਿੰਗ ਹੈ, ਉਹਦੇ ਤੇ ਸੁਣਵਾਈ ਕੱਲ੍ਹ ਹੈ। ਸਾਨੂੰ ਪੂਰੀ ਉਮੀਦ ਹੈ, ਸਾਡੇ ਜੋ ਅਸੀਂ ਗਰਾਊਂਡ ਲਏ ਨੇ ਉਹਦੇ ਵਿੱਚ ਬਹੁਤ ਅਸੀਂ ਐਜ਼ ਪਰ ਲਾ ਜੋ ਵੀ ਬਣਦਾ ਸੀ ਕਨਸਟੀਟਿਊਸ਼ਨ ਦੇ ਵਿੱਚ ਵੀ ਸਾਡਾ ਕਨਸਟੀਟਿਊਸ਼ਨ ਰਾਈਟ ਹੈ, ਡੈਮੋਕ੍ਰੈਟਿਕ ਰਾਈਟ ਹੈ ਸਾਡਾ, ਤੇ ਸਾਨੂੰ ਅਟੈਂਡ ਕਰਵਾਇਆ ਜਾਏ ਸੈਸ਼ਨ। ਸੋ ਸਾਨੂੰ ਪੂਰੀ ਹੋਪ ਹੈ ਕਿ ਕੋਰਟ ਸਾਨੂੰ ਮੌਕਾ ਜ਼ਰੂਰ ਦੇਗੀ ਤੇ ਕੋਰਟ ਹੀ ਬਣਦੀ ਸੀ ਸਾਨੂੰ ਅਪਰੋਚ ਕਰ ਸਕਦੇ, ਕੋਈ ਹੋਰ ਕੋਈ ਅਥਾਰਟੀ ਨਹੀਂ ਸੀ। ਸਰਕਾਰ ਨੂੰ ਅਸੀਂ ਅਪਰੋਚ ਕਰ ਚੁੱਕੇ ਹਾਂ, ਦੋ ਤਿੰਨ ਵਾਰ ਰਿਮਾਈਂਡਰ ਦੇ ਚੁੱਕੇ, ਲੇਕਿਨ ਸਰਕਾਰ ਨੇ ਸਾਡੀ ਗੱਲ ਨਹੀਂ ਸੁਣੀ, ਪੰਜਾਬ ਸਰਕਾਰ ਨੇ। ਆਫਟਰ that ਸਾਨੂੰ ਕੋਰਟ ਦਾ ਕੋਰਟ ਮੂਵ ਕਰਨਾ ਪਿਆ। ਲੇਕਿਨ ਕੋਰਟ ਤੇ ਸਾਨੂੰ ਪੂਰੀ ਉਮੀਦ ਹੈ ਕਿ ਕੱਲ ਸ਼ਾਇਦ ਹੋ ਸਕਦਾ ਕਿ ਸਾਨੂੰ ਜੋ ਹੈ ਕੋਰਟ ਕੋਈ ਆਰਡਰ ਕਰੇ ਕਿ ਸਾਨੂੰ ਅਲਾਉ ਕੀਤਾ ਜਾਵੇ ਸੈਸ਼ਨ ਅਟੈਂਡ ਕਰਨ ਦੇ ਲਈ।
ਚਲੋ ਅੱਛਾ ਮਾਨ ਸਾਹਿਬ, ਇੱਕ ਇਹ ਦੱਸੋ, ਹੁਣ ਤੁਸੀਂ ਪੰਜਾਬ ਸਰਕਾਰ ਦਾ ਜ਼ਿਕਰ ਵੀ ਕੀਤਾ, ਇਹਦੇ 'ਚ ਜੋ ਮੈਂ ਜੋ ਮੈਨੂੰ ਲੱਗ ਰਿਹਾ ਕਿ ਤਿੰਨ ਧਿਰਾਂ ਇਹਦੇ ਵਿੱਚ ਆ ਰਹੀਆਂ। ਇੱਕ ਤਾਂ ਪੰਜਾਬ ਸਰਕਾਰ, ਜੇ ਅਗਰ ਆਪਾਂ ਕੋਰਟ ਨੂੰ ਛੱਡ ਵੀ ਦਈਏ ਤਾਂ ਕੋਰਟ ਨੂੰ ਅਗਰ ਆਪਾਂ ਸਾਈਡ ਤੇ ਰੱਖੀਏ ਤਾਂ ਦੇਖੋ ਕੋਰਟ ਦਾ ਜਾਣ ਦਾ ਤਾਂ ਆਪਾਂ ਤਾਂ ਹੀ ਮਨ ਬਣਾਇਆ ਜਾਂ ਆਪਾਂ ਨੂੰ ਲੱਗਿਆ ਕਿ ਜਦੋਂ ਆਪਣੀ ਸੁਣਵਾਈ ਕਿਤੇ ਨਹੀਂ ਹੋਈ, ਤਾਂ ਉਹਦੇ 'ਚ ਤਿੰਨ ਧਿਰਾਂ ਜੋ ਮੇਨ, ਇੱਕ ਤਾਂ ਪੰਜਾਬ ਸਰਕਾਰ, ਇੱਕ ਕੇਂਦਰ ਸਰਕਾਰ ਤੇ ਇੱਕ ਲੋਕ ਸਭਾ। ਦੇਖੋ ਕਿਤੇ ਨਾ ਕਿਤੇ ਅਧਿਕਾਰ ਲੋਕ ਸਭਾ ਦਾ ਵੀ ਹੈ, ਕਿਉਂਕਿ ਉਹਨਾਂ ਦਾ ਹੁਣ ਉਹ ਮੈਂਬਰ ਹੈ ਜੋ ਸਾਂਸਦ ਅੰਮ੍ਰਿਤਪਾਲ ਹੈ। ਹੁਣ ਉਹ ਲੋਕਾਂ ਦੇ ਲਈ, ਪੰਜਾਬ ਲਈ ਆਪਾਂ ਜੇਕਰ ਨਾ ਵੀ ਕਰੀਏ ਤਾਂ ਲੋਕ ਸਭਾ ਦੇ ਮੈਂਬਰ ਹੈ, ਤਾਂ ਲੋਕ ਸਭਾ ਕੋਲ ਕੋਈ ਨਾ ਕੋਈ ਅਧਿਕਾਰ ਤਾਂ ਹੋਏਗਾ। ਤਾਂ ਆਪਾਂ ਤਿੰਨਾਂ ਦੇ ਕੋਲ ਪਹੁੰਚ ਕੀਤੀ ਹੈ ਤਾਂ ਤਿੰਨਾਂ ਦਾ ਰਵੱਈਆ ਕਿੱਦਾਂ ਦਾ?
ਦੇਖੋ, ਲੋਕ ਸਭਾ ਦਾ ਰਵੱਈਆ ਬਹੁਤ ਅੱਛਾ ਰਿਹਾ। ਲੋਕ ਸਭਾ ਨੂੰ ਜਦੋਂ ਭਾਈ ਸਾਹਿਬ ਨੇ ਆਪਣੀ ਜੋ ਆਪਣਾ ਪੱਖ ਰੱਖਿਆ, ਲੈਟਰ ਭੇਜੀ ਉਹਨਾਂ ਨੂੰ ਥਰੂ ਈਮੇਲ, ਤਾਂ ਉਹਨਾਂ ਨੇ ਬਹੁਤ ਵਧੀਆ ਰਿਪਲਾਈ ਦਿੱਤਾ ਕਿ ਅਸੀਂ ਤੁਹਾਡੇ ਤੇ ਰੁਕਾਵਟ ਨਹੀਂ ਬਣ ਰਹੇ, ਤੁਸੀਂ ਆਉਣਾ ਚਾਹੁੰਦੇ ਹੋ ਆ ਸਕਦੇ ਹੋ ਲੋਕ ਸਭਾ ਸੈਸ਼ਨ ਅਟੈਂਡ ਕਰਨ ਲਈ, ਲੇਕਿਨ ਕਾਨੂੰਨ ਮੁਤਾਬਕ you have to approach the competent court। ਜਿਹੜੀ ਵੀ ਕੰਪੀਟੈਂਟ ਕੋਰਟ ਤੁਹਾਨੂੰ ਜੁਰਿਸਡਿਕਸ਼ਨ ਦੇ ਅਕੋਰਡਿੰਗ ਪੈਂਦੀ ਆ, you have to approach that court। ਅਗਰ ਉਹ ਕੋਰਟ ਅਲਾਉ ਕਰਦੀ ਹੈ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਇਹਦੇ ਵਿੱਚ। ਸੋ ਲੋਕ ਸਭਾ ਦਾ ਜੋ ਰਵੱਈਆ ਬਹੁਤ ਸਹੀ ਰਵੱਈਆ ਹੈ।
ਮੀਨਸ ਕਿ ਲੋਕ ਸਭਾ ਦਾ ਤਾਂ ਮਤਲਬ ਇਹ ਲਾ ਲਓ ਵੀ ਉਹਨਾਂ ਨੇ ਪੱਲਾ ਝਾੜਿਆ ਕਿ ਸਰਕਾਰ ਹੀ ਕੁਝ ਕਰ ਸਕਦੀ, ਅਸੀਂ ਕੁਝ ਨਹੀਂ ਕਰ ਸਕਦੇ, ਇਹੀ ਇਹੀ ਮੰਨਿਆ ਜਾਵੇ।
ਹਾਂਜੀ, ਆਪਾਂ ਕਹਿ ਸਕਦੇ ਹਾਂ ਜੀ, ਕਿਉਂਕਿ ਲੋਕ ਸਭਾ ਡਾਇਰੈਕਟ ਕਾਲ ਨਹੀਂ ਕਰ ਸਕਦਾ ਕਿਸੇ ਨੂੰ ਜੀ।
ਹੂੰ ਚਲੋ ਅੱਛਾ, ਉਸ ਤੋਂ ਕੇਂਦਰ ਸਰਕਾਰ ਕੀ ਕੀ ਲੱਗਦਾ ਹੈ ਕਿ ਆਪਾਂ ਕੇਂਦਰ ਸਰਕਾਰ ਇਹਦੇ ਵਿੱਚ ਕੋਈ ਦਖਲ ਕਰ ਸਕਦੀ ਸੀ?
ਕੋਰਟ। ਬਿਲਕੁਲ ਜੀ, ਤੇ ਕੇਂਦਰ ਸਰਕਾਰ ਕੱਲ ਉਹਦੇ ਤੇ ਕੇਂਦਰ ਸਰਕਾਰ ਨੇ ਰਿਪਲਾਈ ਫਾਈਲ ਕਰਨਾ ਸੀਗਾ, ਸਟੇਟ ਗਵਰਨਮੈਂਟ ਦਾ ਵਿੱਚ ਕੋਈ ਕੋਈ ਜ਼ਿਆਦਾ ਰੋਲ ਨਹੀਂ ਹੈ ਇਹਦੇ ਵਿੱਚ, ਕਿਉਂਕਿ ਲੋਕ ਸਭਾ ਦਾ ਮੈਟਰ ਹੈ। ਲੋਕ ਸਭਾ ਯੂਨੀਅਨ ਆਫ ਇੰਡੀਆ ਦੇ ਕੌਂਸਲ ਨੇ ਹੀ ਬੇਸਿਕਲੀ ਰਿਪਲਾਈ ਫਾਈਲ ਕਰਨਾ। ਉਹਨਾਂ ਨੇ ਰਿਪਲਾਈ ਦੇਣਾ ਸੀ ਬਾਰਾਂ ਤਰੀਕ ਨੂੰ, ਹੁਣ ਕੱਲ ਦੇਣਗੇ ਕਿ ਅਸੀਂ ਕਮੇਟੀ ਜੋ ਕਨਸਟੀਟਿਊਟ ਹੋਈ ਹੈ ਉਹਦੇ ਵਿੱਚ ਕੀ ਰਿਮਾਰਕਸ ਸੀਗੇ, ਕੀ ਉਹਨਾਂ ਦੀ ਸੀਟ ਜਿਹੜੀ ਹੈ ਉਹ ਵਕੇਟ ਹੋਣ ਨੂੰ ਰੋਕ ਲਈ ਹੈ। ਜਿਵੇਂ ਆਪਾਂ ਨੂੰ ਪਤਾ ਚੱਲ ਗਿਆ ਕਿ ਉਹਨਾਂ ਦੀ ਜੋ ਐਪਲੀਕੇਸ਼ਨ ਸੀ ਉਹ ਅਲਾਉ ਕਰ ਦਿੱਤੀ ਗਈ ਹੈ, ਲੇਕਿਨ ਫਰਦਰ ਹੁਣ ਉਹਦੇ ਵਿੱਚ ਕੀ ਰੁਕਾਵਟ ਪੈਦਾ ਕਰਦੇ ਨੇ ਯੂਨੀਅਨ ਆਫ ਇੰਡੀਆ ਜਾਂ ਨਹੀਂ ਕਰਦਾ, ਕਿ ਲੋਕ ਸਭਾ ਸੈਸ਼ਨ ਅਟੈਂਡ ਕਰਨ ਲਈ ਅਲਾਉ ਕਰ ਰਹੇ ਨੇ ਕਿ ਨਹੀਂ ਕਰ ਰਹੇ, ਇਹ ਤਾਂ ਹੁਣ ਕੱਲ ਪਤਾ ਲੱਗੇਗਾ ਜੀ।
ਚਲੋ ਅੱਛਾ, ਉਹਨਾਂ ਉਹਨਾਂ ਦੀ ਛੁੱਟੀ ਦੇ ਉੱਪਰ ਆਪਾਂ ਪੰਜਾਬ ਸਰਕਾਰ ਦੀ ਗੱਲ ਕੀਤੀ ਹੈ ਕਿ ਜਿਹੜਾ ਕੇਸ ਪੰਜਾਬ ਸਰਕਾਰ ਦੇ ਅਧੀਨ ਹੈ, ਜਿਹੜਾ ਐਨ ਐਸ ਏ ਲਾਈ ਹੈ, ਤਾਂ ਫਿਰ ਇਹਦੇ 'ਚ ਕੇਂਦਰ ਦਾ ਕੋਈ ਦਖਲ ਹੋ ਸਕਦਾ ਕੋਈ ਐਨ ਐਸ ਏ ਦੇ ਵਿੱਚ?
ਜੀ ਬਿਲਕੁਲ ਹੁੰਦਾ ਜੀ, ਹਾਂਜੀ, ਉਹਨਾਂ ਦਾ ਵੀ ਯੂਨੀਅਨ ਆਫ ਇੰਡੀਆ ਦੇ ਕੌਂਸਲ ਅਪੀਅਰ ਹੁੰਦੇ ਨੇ ਔਰ ਉਹਦੇ ਵਿੱਚ ਜਦੋਂ ਸਟੇਟ ਗਵਰਨਮੈਂਟ ਐਨਐਸਏ ਵਧਾਉਣ ਦੇ ਲਈ ਜਦੋਂ ਆਪਾਂ ਨੇ ਇੱਕ ਸਿਫਾਰਿਸ਼ ਕਰਾਉਣੀ ਹੈ, ਉਹਨਾਂ ਨੇ ਇੱਕ ਲੈਟਰ ਮੂਵ ਕਰਦੇ ਨੇ, ਉਹ ਲੈਟਰ ਜਿਹੜੀ ਹੈ ਉਹ ਜਾਂਦੀ ਹੈ ਯੂਨੀਅਨ ਆਫ ਇੰਡੀਆ ਕੋਲ।
ਜੀ
ਭਾਰਤ ਭਾਰਤ ਸਰਕਾਰ ਫਿਰ ਉਹਦੇ ਉੱਪਰ ਉਹਨੂੰ ਅਲਾਉ ਕਰਦੀ ਹੈ। ਬੇਸਿਕਲੀ ਅਲਾਉ ਭਾਰਤ ਸਰਕਾਰ ਨੇ ਕਰਨਾ, ਕੋਈ ਇੰਟਰਸਟੇਟ ਮਸਲਾ।
ਲੇਕਿਨ ਭੇਜਣਾ ਇਹਨਾਂ ਨੇ ਹੁੰਦਾ ਬਣਾ ਕੇ ਰਿਪੋਰਟ। ਸੋ ਦੋਨਾਂ ਦਾ ਬਰਾਬਰ ਰੋਲ ਹੈ। ਬੇਸਿਕਲੀ ਮੇਨ ਰੋਲ ਤਾਂ ਸਟੇਟ ਗਵਰਨਮੈਂਟ ਦਾ, ਲੇਕਿਨ ਵਿਦਆਊਟ ਸੈਂਟਰ ਗਵਰਨਮੈਂਟ ਵੀ ਇਹ ਐਨਐਸਏ ਜਿਹੜੀ ਕੰਟੀਨਿਊ ਨਹੀਂ ਹੋ ਸਕਦੀ।
ਚਲੋ ਅੱਛਾ ਮਾਨ ਸਾਹਿਬ, ਹੁਣ ਆਪਾਂ ਪੰਜਾਬ ਸਰਕਾਰ ਤੇ ਆਉਂਦੇ ਹਾਂ। ਪੰਜਾਬ ਸਰਕਾਰ 'ਚ ਕਿਸੇ ਨਾਲ ਮੁਲਾਕਾਤ ਪਰਸਨਲ ਤੌਰ ਤੇ, ਮੰਨ ਲਓ ਸਾਂਸਦ ਅੰਮ੍ਰਿਤਪਾਲ ਦੇ ਪਿਤਾ ਵੱਲੋਂ ਜਾਂ ਤੁਹਾਡੀ ਲੀਗਲੀ ਟੀਮ ਵੱਲੋਂ ਕਿਸੇ ਪ੍ਰਸ਼ਾਸਨਿਕ ਤੌਰ ਤੇ ਜਾਂ ਸਰਕਾਰ ਰਾਜਨੀਤਿਕ ਤੌਰ ਤੇ ਕਿਸੇ ਨਾਲ ਕੋਈ ਮੁਲਾਕਾਤ ਹੋਈ ਪੰਜਾਬ ਦੇ ਵਿੱਚ?
ਜੀ ਨਹੀਂ ਜੀ, ਅਸੀਂ ਟਰਾਈ ਵੀ ਨਹੀਂ ਕੀਤਾ ਕਿਸੇ ਨੇ, ਫੈਮਿਲੀ ਵੱਲੋਂ ਵੀ ਨਹੀਂ। ਸਾਨੂੰ ਕੋਰਟ ਦੇ ਉੱਪਰ ਪੂਰਾ ਯਕੀਨ ਹੈ। ਅਸੀਂ ਲੀਗਲ ਵੇ ਦੇ ਨਾਲ ਲੀਗਲ ਜੋ ਤਰੀਕਾ ਸੀ ਉਹੀ ਅਪਣਾਇਆ। ਅਸੀਂ ਆਫ the record ਜਾ ਕੇ ਕਿਸੇ ਨਾਲ ਕੋਈ ਕੋਈ ਰਿਕੁਐਸਟ ਨਹੀਂ ਕੀਤੀ, ਕੋਈ ਆਪਣਾ ਪੱਖ ਨਹੀਂ ਰੱਖਿਆ। ਜੋ ਐਜ਼ ਪਰ ਲਾਅ ਬਣਦਾ ਸੀ ਅਸੀਂ ਉਹਦੇ ਅਕੋਰਡਿੰਗ ਚੱਲੇ ਹਾਂ ਔਰ ਸਾਨੂੰ ਸਾਡੇ ਜੋ ਪੁਆਇੰਟ ਨੇ, ਸਾਡੇ ਜੋ ਫੈਕਟਸ ਨੇ ਕੇਸ ਦੇ, ਬਹੁਤ ਕਲੀਅਰ ਨੇ ਔਰ ਸਾਨੂੰ ਪੂਰਾ ਯਕੀਨ ਹੈ ਕਿ ਸਾਡੀ ਜਿਹੜੀ ਪਟੀਸ਼ਨ ਹੈ ਅਲਾਉ ਹੋਏਗੀ।
ਚਲੋ ਮਾਨ ਸਾਹਿਬ, ਇੱਕ ਹੁਣ ਸੰਸਦ ਦੇ ਲੈ ਕੇ ਜਿਹੜੀ ਉਹਨਾਂ ਦੇ ਵਿੱਚ ਸ਼ਮੂਲੀਅਤ ਕਰਨ ਦੀ ਇੱਕ ਵੱਖਰੀ ਪਟੀਸ਼ਨ ਆ, ਔਰ ਇੱਕ ਹੋਰ ਕੇਸ ਚੱਲ ਰਿਹਾ ਜਿਹੜਾ ਐਨਐਸਏ ਨੂੰ ਲੈ ਕੇ ਚੱਲ ਰਿਹਾ, ਤੇ ਉਹਦੀ ਸੁਣਵਾਈ ਵੀ ਅੱਜ ਜਿਹੜੀ ਹੋਣੀ ਆ ਹਾਈ ਕੋਰਟ ਦੇ ਵਿੱਚ, ਤਾਂ ਉਸ ਸੁਣਵਾਈ ਦੇ ਜਿਹੜਾ ਉਹ ਕੇਸ ਹੈ, ਕੀ ਉਹ ਜ਼ਮਾਨਤ ਲਈ ਰੱਖਿਆ ਹੋਇਆ ਜਾਂ ਐਨਐਸਏ ਹਟਾਉਣ ਦੇ ਲਈ ਆ, ਕੇਸ ਕੀ ਹੈ?
ਜੀ ਉਹ ਜ਼ਮਾਨਤ ਦਾ ਕੇਸ ਲੱਗ ਨਹੀਂ ਸਕਦਾ। ਇਹਦੇ 'ਚ ਅਸੀਂ ਐਨਐਸਏ ਦਾ ਜੋ ਆਰਡਰ ਹੋਇਆ ਸੀਗਾ, ਦੋ ਆਰਡਰ ਹੋਏ ਨੇ ਐਨਐਸਏ ਦੇ, ਇੱਕ ਦੋ ਹਜ਼ਾਰ ਤੇਈ ਦੇ ਵਿੱਚ ਹੋਇਆ ਸੀ ਮਾਰਚ ਵਿੱਚ, ਇੱਕ ਮਾਰਚ ਦੋ ਹਜ਼ਾਰ ਚੌਵੀ ਵਿੱਚ ਹੋਇਆ ਸੀਗਾ। ਮਾਰਚ ਦੋ ਹਜ਼ਾਰ ਤੇਈ ਵਿੱਚ ਪਹਿਲਾ ਐਨਐਸਏ ਆਰਡਰ ਸੀ, ਉਹ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਚੈਲੰਜ ਕੀਤਾ ਨਹੀਂ, ਉਹਦੇ ਲਈ ਕਿਸੇ ਕੋਰਟ ਵਿੱਚ ਨਹੀਂ ਹੋ ਗਏ। ਲੇਕਿਨ ਸੈਕਿੰਡ ਆਰਡਰ ਸੀਗਾ ਬਿਲਕੁਲ ਹੀ ਵੇਗ ਗਰਾਊਂਡਸ ਦੇ ਉੱਪਰ, ਆਪਣੇ ਕੋਲੋਂ ਘੜੇ ਹੋਏ ਗਰਾਊਂਡ ਦੇ ਉੱਪਰ ਹੀ ਸਟੇਟ ਗਵਰਨਮੈਂਟ ਨੇ ਲਗਾਇਆ, ਜਿਹਦੇ ਵਿੱਚ ਕੋਈ ਵੀ ਬੇਸਿਕਲੀ ਕੋਈ ਬੇਸ ਬਿਲਕੁਲ ਬੇਸਲੈਸ ਗਰਾਊਂਡਸ ਨੇ। ਅਸੀਂ ਉਹ ਗਏ ਨੇ ਔਰ ਬੜੇ ਕਲੀਅਰ ਗਰਾਊਂਡਸ ਨੇ। ਅਸੀਂ ਐਜ਼ ਪਰ ਲਾਅ ਜੋ ਵੀ ਪ੍ਰੋਵੀਜ਼ਨਸ ਹੁੰਦੀਆਂ ਸੀਗੀਆਂ ਜਿਹੜੀਆਂ ਕਿ ਸਟੇਟ ਗਵਰਨਮੈਂਟ ਨੇ ਫੋਲੋ ਹੀ ਨਹੀਂ ਕੀਤੀਆਂ, ਅਸੀਂ ਉਹ ਆਏ ਆ। ਭਾਈ ਸਾਹਿਬ ਨੇ ਸੈਕਿੰਡ ਆਰਡਰ ਜੋ ਹੈ ਚੌਵੀ ਵਾਲਾ ਉਹ ਚੈਲੰਜ ਕੀਤਾ, ਅਸੀਂ ਉਹਦੇ ਵਿੱਚ ਆਏ ਐਨਐਸਏ ਦਾ ਆਰਡਰ ਚੈਲੰਜ ਕੀਤਾ, ਅਸੀਂ ਬੇਲ ਅਪਲਾਈ ਨਹੀਂ ਕੀਤੀ ਕੋਈ ਵੀ। ਅਗਰ ਐਨਐਸਏ ਆਰਡਰ ਚੈਲੰਜ ਹੋ ਜਾਂਦਾ ਸਾਡਾ, ਜੋ ਸੈਟ ਅਸਾਈਡ ਕਰ ਦਿੰਦੇ ਨੇ ਆਰਡਰ ਨੂੰ ਆਨਰੇਬਲ ਹਾਈ ਕੋਰਟ, ਤਾਂ ਅਸੀਂ ਜਿਹੜਾ ਆ ਉੱਥੋਂ ਡਿਬਰੂਗੜ੍ਹ ਤੋਂ ਅਸੀਂ ਪੰਜਾਬ 'ਚ ਸਾਨੂੰ ਲਿਆਂਦਾ ਜਾਏਗਾ। ਬਾਕੀ ਜੋ ਸਾਡੇ ਹੋਰ ਐਫ ਆਈ ਆਰਸ ਨੇ ਉਹ ਫਿਰ ਅਸੀਂ ਟਰਨ ਵਾਈਜ਼ ਆਪਣੀਆਂ ਬੇਲ ਐਪਲੀਕੇਸ਼ਨਸ ਫਾਈਲ ਕਰਾਂਗੇ।
ਅਰੇ ਮੇਨ ਆਪਣਾ ਮਕਸਦ ਤਾਂ ਇਹੀ ਹੈ ਕਿ ਜਿਹੜੀ ਐਨਐਸਏ ਆ, ਐਨਐਸਏ ਹਟਾ ਦਿੱਤੀ ਜਾਵੇ।
ਬਿਲਕੁਲ ਜੀ, ਬਿਲਕੁਲ।
ਮੇਨ ਦਾ ਗਰਾਊਂਡ ਇਹੀ ਹੈ ਆਪਣਾ।
ਮੇਨ ਗਰਾਊਂਡ ਇਹ ਹੈ ਕਿ ਐਨਐਸਏ ਜੋ ਹਟਾਈ ਦਿੱਤੀ ਜਾਵੇ ਜੋ ਗਲਤ ਲੱਗੀ ਹੈ।
ਓਕੇ, ਅੱਛਾ ਇੱਕ ਇਹ ਦੱਸੋ ਮਾਨ ਸਾਹਿਬ ਵੀ ਜਿਹੜਾ ਐਨਐਸਏ ਹੈ ਤਾਂ ਉਹਦੇ 'ਚ ਸਰਕਾਰ ਦਾ ਰਵੱਈਆ ਜਿਹੜਾ ਕੋਰਟ ਦੇ ਵਿੱਚ, ਆਪਾਂ ਬਾਹਰ ਤਾਂ ਔਨ ਆਫ the record ਤਾਂ ਆਪਾਂ ਤੁਸੀਂ ਕਿਹਾ ਵੀ ਆਪਾਂ ਕਦੇ ਕਿਸੇ ਪਹੁੰਚ ਕੀਤੀ ਹੋਣੀ ਹੈਗੀ, ਤੇ ਜਦੋਂ ਹਾਈ ਕੋਰਟ ਦੇ ਵਿੱਚ ਜਿਹੜੇ ਆਪਣੇ ਜਵਾਬ ਦਾਇਰ ਕੀਤੇ ਜਾਂਦੇ ਨੇ ਖਾਸ ਕਰਕੇ ਪੰਜਾਬ ਸਰਕਾਰ ਵੱਲੋਂ ਸਰਕਾਰੀ ਪੱਧਰ ਤੇ ਪ੍ਰਸ਼ਾਸਨਿਕ ਲੈਵਲ ਤੇ, ਉਹ ਰਵੱਈਆ ਕਿੱਦਾਂ ਦਾ ਲੱਗਦਾ?
ਦੇਖੋ, ਆਪਣੇ ਵੱਲੋਂ ਪੂਰਾ ਜ਼ੋਰ ਲਗਾਉਂਦੇ ਨੇ, ਅਪੋਜ਼ ਕਰ ਰਹੇ ਨੇ, ਨਵਾਂ ਗਰਾਊਂਡ ਲੈ ਕੇ ਆਉਂਦੇ ਨੇ, ਦੋ ਰਿਪਲਾਈ ਵੀ ਫਾਈਲ ਹੋਏ ਆ ਸਟੇਟ ਗਵਰਨਮੈਂਟ ਵੱਲੋਂ, ਔਰ ਆਪਣੇ ਵੱਲੋਂ ਪੂਰਾ ਲਗਾ ਰਹੇ ਨੇ ਕਿ ਅਸੀਂ ਅਪੋਜ਼ ਕਰੀਏ ਕਿ ਐਨਐਸਏ ਜੋ ਹੈ ਉਹ ਸਹੀ ਲੱਗੀ ਸੀ, ਉਹਨਾਂ ਨੇ ਇਸ ਗੱਲ ਤੇ ਪ੍ਰੂਵ ਕਰਨ ਤੇ ਜ਼ੋਰ ਲੱਗਾ। ਸਾਡਾ ਜ਼ੋਰ ਲੱਗਾ ਕਿ ਅਸੀਂ ਉਸ ਐਨਐਸਏ ਜੋ ਸੈਕਿੰਡ ਆਰਡਰ ਸੀਗਾ ਉਹ ਗਲਤ ਲੱਗਾ, ਉਸ ਚੀਜ਼ ਨੂੰ ਪ੍ਰੂਵ ਕਰਨ ਤੇ ਲੱਗਾ ਹੋਇਆ।
ਚਲੋ ਅੱਛਾ, ਇੱਕ ਮਾਨ ਸਾਹਿਬ, ਜਿਹੜਾ ਇਹ ਕੇਸ ਹੈ, ਖਾਸ ਕਰਕੇ ਹਰ ਕੇਸ ਦੇ ਵਿੱਚ ਸਾਂਸਦ ਅੰਮ੍ਰਿਤਪਾਲ ਦਾ ਜ਼ਿਕਰ ਹੁੰਦਾ ਹੈ, ਪਰ ਉਹਦੇ ਨਾਲ ਚਾਰ ਪੰਜ ਉਹਨਾਂ ਦੇ ਸਾਥੀ ਹੋਰ ਵੀ ਨੇ, ਤਾਂ ਕੀ ਉਹਨਾਂ ਉਹਨਾਂ ਦੀ ਐਨ ਐਸ ਏ ਜਿਹੜਾ ਕੇਸ ਹੈ ਉਹ ਵੀ ਇਸੇ ਕੇਸ ਦੇ ਵਿੱਚ ਇਨਵੋਲਵਮੈਂਟ ਆ ਜਾਂ ਉਹ ਇੱਕ ਅਲੱਗ ਤੌਰ ਤੇ ਹੈ ਕਿ ਜਾਂ ਅਜੇ ਉਹ ਦਾਇਰ ਹੀ ਨਹੀਂ ਕੀਤਾ ਕਿਸੇ ਨੇ?
ਜੀ ਜੀ ਇਹਦੇ 'ਚ ਪੰਜ ਛੇ ਕੇਸ ਦਾਇਰ ਹੋਏ ਨੇ, ਲੇਕਿਨ ਸਾਰੇ ਕਲੱਬ ਹੋ ਗਏ ਨੇ, ਇੱਕ ਸੀਰੀਅਲ ਨੰਬਰ ਤੇ ਕਾਲ ਹੁੰਦੇ ਆ ਉਹ। ਲੇਕਿਨ ਜਿਵੇਂ ਸਟੇਟ ਗਵਰਨਮੈਂਟ ਦੇ ਵੱਲੋਂ ਵੀ ਬਾਰ-ਬਾਰ ਇਹ ਗੱਲ ਕਹੀ ਜਾਂਦੀ ਹੈ ਕਿ ਅਸੀਂ ਮੇਨ ਜੋ ਨੇ ਇਹਦੇ ਵਿੱਚ ਲੀਡਰ ਜੋ ਨੇ ਉਹ ਭਾਈ ਅੰਮ੍ਰਿਤਪਾਲ ਸਿੰਘ ਨੇ, ਜ਼ਿਆਦਾ ਉਹਨਾਂ ਇਹਨਾਂ ਐਮਫਸਾਈਜ਼ ਹੁੰਦਾ ਆ, ਜ਼ਿਆਦਾ ਸਟ੍ਰੈਸ ਦਿੰਦੇ ਨੇ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਪਰ ਕਿ ਉਹਨਾਂ ਦੇ ਉੱਪਰ ਉਹਨਾਂ ਦੇ ਆਹ ਰੋਲ ਸੀਗੇ, ਉਹ ਲੀਡਰ ਸੀਗੇ, ਜ਼ਿਆਦਾ ਉਹਨਾਂ ਦਾ ਆ। ਬਾਕੀ ਤਾਂ ਠੀਕ ਹੈ, ਜਦੋਂ ਆਰਡਰ ਹੋਏਗਾ ਕਾਮਨ ਆਰਡਰ ਹੋਏਗਾ, ਸਾਰਿਆਂ ਦਾ ਬਰਾਬਰ ਹੀ ਆਰਡਰ ਹੋਏਗਾ। ਐਨ ਐਸ ਏ ਟੁੱਟੇਗੀ, ਸਾਰਿਆਂ ਟੁੱਟੇਗੀ, ਇਹ ਨਹੀਂ ਹੈ ਕਿ ਕਿਸੇ ਇੱਕ ਨੂੰ ਪਿਕ ਐਂਡ ਚੂਜ਼ ਵਾਲਾ ਨਹੀਂ ਹੋਏਗਾ, ਆਰਡਰ ਹੋਏਗਾ ਤਾਂ ਸਾਰਿਆਂ ਲਈ ਬਰਾਬਰ ਹੋਏਗਾ।
ਅੱਛਾ, ਕਿੰਨੇ ਕਿੰਨੇ ਸਾਥੀ ਨੇ ਉਹਦੇ ਚ, ਕਿਹੜੇ ਕਿਹੜੇ ਨੇ, ਕੋਈ ਨਾਮ ਹੈ ਤੁਹਾਨੂੰ?
ਉਹਦੇ 'ਚ ਦਲਜੀਤ ਕਲਸੀ ਨੇ ਔਰ ਕੁਲਵੰਤ ਸਿੰਘ ਰਾਉਕੇ ਨੇ, ਇੱਕ ਗੁਰਜੀਤ ਇੱਕ ਗੁਰਜੀਤ ਸਿੰਘ ਗਿੱਲ ਕਰਕੇ ਨੇ, ਪੰਜ ਜਣੇ ਨੇ ਜੀ।
ਮਤਲਬ ਸਾਰੇ ਦਾ ਕੇਸ ਇਕੱਠਾ ਕਲੱਬ ਹੈ, ਤੇ ਹੁਣ ਆਪਾਂ ਇਹ ਇਹ ਮੰਨ ਲਿਆ ਜਾਵੇ ਵੀ ਇਨ ਕੇਸ ਅਗਰ ਕੋਰਟ ਆਰਡਰ ਕਰ ਦਿੰਦੀ ਹੈ ਕਿ ਐਨ ਐਸ ਏ ਖਤਮ ਕੀਤੀ ਜਾਂਦੀ ਹੈ ਤਾਂ ਉਹ ਫਿਰ ਸਾਰਿਆਂ ਤੇ ਲਾਗੂ ਹੋਏਗੀ।
ਕਲੱਬ ਬਿਲਕੁਲ, ਐਜ਼ ਪਰ ਆਰਡਰ ਤਾਂ ਬਣਦਾ ਇਹੀ ਹੈ ਜੀ, ਬਾਕੀ ਕੋਰਟ ਦੀ ਮਰਜ਼ੀ ਹੈ, ਡਿਸਕ੍ਰਿਸ਼ਨ ਹੈ, ਵਿੱਚੋਂ ਪਿਕ ਐਂਡ ਚੂਜ਼ ਵੀ ਕਰ ਸਕਦੀ ਹੈ ਤੇ it's upon court, ਕੁਝ ਕਹਿ ਨਹੀਂ ਸਕਦੇ ਬਣਦਾ।
ਠੀਕ। ਅੱਛਾ ਮਾਨ ਸਾਹਿਬ, ਇਹ ਦੱਸੋ ਵੀ ਕੋਰਟ ਦੇ ਵਿੱਚ ਕੋਈ ਬਰਾਮਦਗੀ ਦਿਖਾਈ ਜਾ ਰਹੀ ਹੈ ਵੀ ਐਨ ਐਸ ਏ ਇਸ ਕਰਕੇ ਲਾਈ ਹੈ ਕਿ ਇਹਨਾਂ ਤੋਂ ਆਹ ਚੀਜ਼ ਬਰਾਮਦ ਹੋਈ ਹੈ, ਕੋਈ ਵੱਡੀ ਬਰਾਮਦਗੀ ਦਿਖਾਈ ਜਾ ਰਹੀ ਹੈ?
ਦੇਖੋ, ਇੱਕ ਕੇਸ ਹੋਇਆ ਸੀਗਾ ਡਿਬਰੂਗੜ੍ਹ ਦੇ ਵਿੱਚ ਜਿਹੜਾ ਜਿਹਦੇ ਵਿੱਚ ਉੱਥੇ ਸਪਾਈ ਕੈਮਰਾਜ਼ ਦਾ ਆਪਾਂ ਪਹਿਲਾਂ ਵੀ ਨਿਊਜ਼ਪੇਪਰ ਤੇ ਜਾਂ ਮੀਡੀਆ,
ਹੂੰ ਬਿਲਕੁਲ ਬਿਲਕੁਲ।
ਲੇਕਿਨ ਉਹ ਸਾਰਾ ਉਹ ਗਲਤ ਸੀਗਾ, ਪਲਾਂਟ ਕੀਤਾ ਗਿਆ ਸੀਗਾ। ਜਿਸ ਦਿਨ ਉਹਦੇ ਉੱਪਰ ਭਾਈ ਸਾਹਿਬ ਨੇ ਪਹਿਲਾਂ ਹੀ ਡੀਐਮ, ਲੋਕਲ ਡੀਐਮ ਨੂੰ ਵੀ ਇਨਫੋਰਮ ਕੀਤਾ ਸੀ, ਕਾਫੀ ਉਹਨਾਂ ਨੇ ਖੁਦ ਇਨਫੋਰਮ ਕੀਤਾ ਸਾਡੇ ਸਾਨੂੰ ਫਸਾਇਆ ਜਾ ਰਿਹਾ, ਤੇ ਹੋਰ ਕੋਈ ਬਰਾਮਦਗੀ ਕੋਈ ਨਹੀਂ ਹੈਗੀ। ਬਾਕੀ ਤਾਂ ਸੋਸ਼ਲ ਮੀਡੀਆ ਦੇ ਉੱਪਰ ਜੋ ਪੋਸਟਾਂ ਥਰਡ ਪਰਸਨ ਵੱਲੋਂ ਸ਼ੇਅਰ ਕੀਤੀ ਆ, ਉਹ ਗਰਾਊਂਡ ਲੈ ਗਏ ਨੇ ਵੀ ਕਿਸੇ ਨੇ ਕੋਈ ਪ੍ਰੋ ਖਾਲਿਸਤਾਨੀ ਕੀ ਕੋਈ ਪੋਸਟ ਪਾਈ ਆ, ਲੇਕਿਨ ਸੁਪਰੀਮ ਕੋਰਟ ਨੇ ਕਿਹਾ ਕਿਸੇ ਥਰਡ ਪਰਸਨ ਦੀ ਪੋਸਟ ਤੇ ਤੁਸੀਂ ਕਿਸੇ ਨੂੰ ਇਨਵੋਲਵ ਨਹੀਂ ਕਰ ਸਕਦੇ। ਸੋ ਕਾਫੀ ਅੱਛੇ ਸਾਡੇ ਗਰਾਊਂਡ ਨੇ, ਸਾਨੂੰ ਪੂਰਾ ਯਕੀਨ ਹੈ ਕਿ ਅਸੀਂ ਇਹਦੇ ਵਿੱਚ ਰਿਲੀਫ ਜ਼ਰੂਰ ਲਵਾਂਗੇ। ਸੀਨੀਅਰ ਐਡਵੋਕੇਟ ਨੇ ਮਿਸਟਰ ਆਰ ਐਸ ਬੈਂਸ ਨੇ, ਉਹ ਸਾਡਾ ਮੇਨ ਕਾਉਂਸਲ ਉਹ ਨੇ ਸਾਡੇ ਕੇਸ ਦੇ ਵਿੱਚ, ਬਹੁਤ ਥੋਰੋਲੀ ਸਟੱਡੀ ਕਰਕੇ ਬਹੁਤ ਸੋਹਣੇ ਤਰੀਕੇ ਦੇ ਨਾਲ ਉਹ ਕੇਸ ਨੂੰ ਪ੍ਰੋਸੀਡ ਕਰ ਰਹੇ ਨੇ। ਸਾਨੂੰ ਪੂਰਾ ਯਕੀਨ ਹੈ ਕਿ ਕਾਨੂੰਨਨ ਤੌਰ ਤੇ ਅਸੀਂ ਸਟਰੋਂਗ ਆ ਤੇ ਸਾਨੂੰ ਰਿਲੀਫ ਡੈਫੀਨੇਟਲੀ ਮਿਲੇਗਾ।
ਚਲੋ ਅੱਛਾ ਮਾਨ ਸਾਹਿਬ, ਇੱਕ ਇਹ ਦੱਸੋ ਵੀ ਜਿਹੜਾ ਸੰਸਦ ਨੂੰ ਜਦੋਂ ਮੰਨ ਲਓ ਕੋਈ ਇਦਾਂ ਦੇ ਕੇਸ ਦੇ ਵਿੱਚ ਕੋਈ ਵੀ ਵੀਵੀਆਈਪੀ, ਤੇ ਹੁਣ ਅਮਰ ਸਾਂਸਦ ਅੰਮ੍ਰਿਤਪਾਲ ਇਸ ਸਮੇਂ ਵੀਆਈਪੀ ਹੈ, ਠੀਕ ਹੈ, ਉਹ ਇੱਕ ਅਕਿਊਜ਼ ਵੀ ਹੈਗੇ ਨੇ ਕੇਸਾਂ ਦੇ ਵਿੱਚ, ਬਟ ਉਹ ਉਹਨਾਂ ਨਾਲ ਨਾਲ ਇੱਕ ਵੀਆਈਪੀ ਨੇ ਉਹ, ਤੇ ਕੀ ਉਹਨਾਂ ਨੂੰ ਜਿਹੜੇ ਉੱਥੇ ਟਰੀਟ ਕੀਤਾ ਜਾ ਰਿਹਾ, ਜਿਹੜੇ ਫੈਸਿਲਿਟੀ ਮਿਲ ਰਹੀਆਂ ਨੇ, ਉਹ ਵੀਆਈਪੀ ਦੀਆਂ ਮਿਲ ਰਹੀਆਂ ਨੇ ਜੇਲ੍ਹ ਦੇ ਅੰਦਰ?
ਜੀ ਬਿਲਕੁਲ ਜੀ, ਜੋ ਮੈਂਬਰ ਪਾਰਲੀਮੈਂਟ ਦਾ ਪ੍ਰੋਟੋਕੋਲ ਹੁੰਦਾ ਆ ਉਹਦੇ ਅਕੋਰਡਿੰਗ ਉਹਨਾਂ ਨੇ ਇੱਕ ਵੱਖਰਾ ਸੈੱਲ ਤਿਆਰ ਕਰਕੇ ਦਿੱਤਾ ਗਿਆ, ਉਹ ਤਾਂ ਬਣਦਾ ਸੀਗਾ, ਪ੍ਰੋਟੋਕੋਲ ਫੋਲੋ ਕਰਨਾ ਹੀ ਪੈਣਾ ਜੀ। ਬਿਲਕੁਲ।
ਉਹਦੇ 'ਚ ਕੀ ਕੀ ਹੈ ਜਿਹੜਾ ਵੱਖਰਾ ਉਹਨਾਂ ਦਾ ਸੈੱਲ ਆ, ਉਹਦੇ 'ਚ ਕੀ ਕੀ ਉਹਨਾਂ ਨੂੰ ਪ੍ਰੋਵਾਈਡ ਕੀਤਾ ਗਿਆ?
ਐਜ਼ ਸੱਚ ਮੈਨੂੰ ਇੰਨਾ ਨਹੀਂ ਪਤਾ ਕਿ ਕੀ ਕੀ ਪ੍ਰੋਵਾਈਡ ਕੀਤਾ, ਬਟ ਇਹ ਆ ਵੀ ਹਾਂ, ਨਾਰਮਲ ਬੈਰਕ ਨਾਲੋਂ ਥੋੜੀ ਸਾਫ ਸੁਥਰੀ ਬੈਰਕ ਹੈ,
ਓਕੇ,
ਫੈਨ ਥੋੜਾ ਬੈੱਡ ਠੀਕ ਹੈ, ਇਸ ਤਰ੍ਹਾਂ ਦੇ ਜੋ ਵੀ ਜੋ ਵੀ ਪ੍ਰੋਵੀਜ਼ਨ ਪ੍ਰੋਟੋਕੋਲ 'ਚ ਹੁੰਦੀਆਂ ਨੇ।
ਚਲੋ। ਤੇ ਉਹ ਉਹਦੇ 'ਚ ਕੋਈ ਤੁਹਾਡੀ ਜਿਹੜੀ ਲੀਗਲ ਟੀਮ ਆ ਜਾਂ ਜਿਹੜੇ ਤੁਹਾਡੀ ਲੀਗਲੀ ਟੀਮ ਦੇ ਜਿਹੜੇ ਮੇਨ ਕੋਈ ਵੀ ਐਡਵੋਕੇਟ ਹੋਣਗੇ, ਕੀ ਉਹਨਾਂ ਨਾਲ ਗੱਲਬਾਤ ਕਰਨ ਦਾ ਉਹਦੇ 'ਚ ਸਮਾਂ ਮਿਲਦਾ ਉਹਨਾਂ ਨੂੰ, ਅਗਰ ਕਿਸੇ ਕੇਸ ਰਿਗਾਰਡਿੰਗ ਕਰਨੀ ਹੋਵੇ?
ਆ ਜੀ ਬਿਲਕੁਲ, ਉਹਨਾਂ ਨੂੰ ਫੋਨ ਕਾਲ ਕਰਨ ਦੀ ਹਫਤੇ ਵਿੱਚ ਇੱਕ ਵਾਰ ਫੋਨ ਕਾਲ ਕਰ ਸਕਦੇ ਨੇ, ਉਹਨਾਂ ਨੂੰ ਹੈਗਾ ਅਲਾਉ ਕੀਤਾ ਗਿਆ ਜੀ। ਉਹ ਵੀ ਅਸੀਂ ਪ੍ਰੋਵੀਜ਼ਨ ਉਹਨਾਂ ਤੋਂ ਐਪਲੀਕੇਸ਼ਨ ਦੇ ਕੇ ਲਈ ਸੀਗੀ, ਕਿਉਂਕਿ ਲੀਗਲੀ ਜੇਲ੍ਹ ਮੈਨੂਅਲ ਦੇ ਅਕੋਰਡਿੰਗ ਅਸੀਂ ਆਪਣੇ ਘਰ ਵੀ ਗੱਲ ਕਰ ਸਕਦੇ ਹਾਂ, ਆਪਣੇ ਐਡਵੋਕੇਟ ਨਾਲ ਵੀ ਗੱਲ ਕਰ ਸਕਦੇ ਹਾਂ। ਉੱਥੋਂ ਸਾਨੂੰ ਫੋਨ, ਲੈਂਡਲਾਈਨ ਫੋਨ ਪ੍ਰੋਵਾਈਡ ਕੀਤਾ ਗਿਆ, ਅਸੀਂ ਕਰ ਸਕਦੇ ਕਾਲ।
ਜੀ ਅੱਛਾ, ਚਲੋ। ਤੇ ਪੰਜਾਬ ਦੇ ਵਿੱਚ ਜਿਹੜੇ ਖਾਸ ਕਰਕੇ ਹਾਈ ਕੋਰਟ ਜਿਹੜਾ ਕੇਸ ਚੱਲ ਰਿਹਾ, ਤਾਂ ਉਹਦੇ ਦੇ ਵਿੱਚ ਜਿਹੜਾ ਪੈਨਲ ਹੈਗਾ ਜਿਹੜਾ ਸਾਂਸਦ ਅੰਮ੍ਰਿਤਪਾਲ ਦੇ ਪੱਖ ਦੇ ਵਿੱਚ ਆ, ਉਹ ਕਿੰਨੇ ਮੈਂਬਰੀ ਪੈਨਲ ਆ ਜਿਹੜਾ ਤਿਆਰ ਕੀਤਾ ਗਿਆ?
ਪੰਜ ਮੈਂਬਰੀ ਪੈਨਲ ਹੈ ਜੀ। ਪੰਜ ਪੰਜ
ਉਹ ਸਾਰੇ ਕੇਸ ਸਾਰੇ ਕੇਸ ਉਹੀ ਦੇਖਦੇ ਨੇ?
ਜੋ ਹਾਈ ਕੋਰਟ ਕੋਰਟ ਦਾ ਜੋ ਬੇਸਿਕਲੀ ਪੰਜ ਮੈਂਬਰੀ ਪੈਨਲ ਹੈ।
ਓਕੇ। ਅੱਛਾ ਮਾਨ ਸਾਹਿਬ, ਹੁਣ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ ਤੁਹਾਡਾ, ਸਮਾਂ ਬਹੁਤ ਜ਼ਿਆਦਾ ਹੋ ਗਿਆ, ਤੇ ਮੈਨੂੰ ਇੱਕ ਸਿਰਫ ਲਾਸਟ ਦੇ ਵਿੱਚ ਇੱਕ ਇੱਕ ਦੋ ਗੱਲਾਂ ਹੋਰ ਤੁਹਾਡੇ ਨਾਲ ਗੱਲ ਕਰਨੀ ਹੈ। ਤੇ ਇੱਕ ਤਾਂ ਇਹ ਦੱਸ ਦਿਓ ਕਿ ਜਿਹੜਾ ਕੇਸ ਹੈ ਹੁਣ ਇਸ ਟਾਈਮ ਹਾਈ ਕੋਰਟ ਦੇ ਵਿੱਚ ਹੁਣ ਕਿੰਨੇ ਕੇਸ ਜਿਹੜੇ ਪੈਂਡਿੰਗ ਨੇ ਜਿਹੜੇ ਅੰਮ੍ਰਿਤਪਾਲ ਨਾਲ ਸੰਬੰਧਿਤ ਨੇ?
ਹਾਈ ਕੋਰਟ ਦੇ ਵਿੱਚ ਸਿਰਫ ਦੋ ਨੇ, ਇੱਕ ਤਾਂ ਸੈਸ਼ਨ ਨੂੰ ਅਟੈਂਡ ਕਰਨ ਨੂੰ ਲੈ ਕੇ ਆ, ਇੱਕ ਦੂਸਰਾ ਐਨ ਐਸ ਏ ਹੈ। ਭਾਈ ਸਾਹਿਬ ਵੱਲੋਂ ਸਿਰਫ ਦੋ ਕੇਸ ਹੀ ਫਾਈਲ ਹੋਏ ਨੇ ਜੀ।
ਔਰ ਪੰਜਾਬ ਦੀ ਕਿਸੇ ਹੋਰ ਅਦਾਲਤ ਦੇ ਵਿੱਚ ਕੋਈ ਆਪਾਂ ਕੋਈ ਇਹਨਾਂ ਦੀ ਜ਼ਮਾਨਤ ਪਾਈ ਹੋਵੇ ਜਾਂ ਕੋਈ ਇਹਨਾਂ ਦੇ ਕੇਸ ਨੂੰ ਕਿਸੇ ਨੂੰ ਚੈਲੰਜ ਕੀਤਾ ਹੋਵੇ ਪੰਜਾਬ ਦੇ ਵਿੱਚ ਹੋਰ ਕਿਸੇ ਆਪਣੇ ਵੱਲੋਂ?
ਨਹੀਂ ਜੀ, ਨਹੀਂ ਨਹੀਂ, ਕਿਸੇ ਹੋਰ ਕਿਸੇ ਕੋਰਟ 'ਚ ਨਹੀਂ ਕੀਤਾ ਚੈਲੰਜ, ਕੋਈ ਬੇਲ ਐਪਲੀਕੇਸ਼ਨ ਜਾਂ ਅਦਰਵਾਈਜ਼ ਕੋਈ ਨਹੀਂ।
ਔਰ ਸਰਕਾਰ ਵੱਲੋਂ ਕਿੰਨੇ ਕੁ ਕੇਸ ਇਹਨਾਂ ਦੇ ਪੁਲਿਸ ਜਿਹੜਾ ਪ੍ਰਸ਼ਾਸਨ ਵੱਲੋਂ ਪਾਏ ਆ, ਜਿਵੇਂ ਕਿ ਪਿੱਛੇ ਜੇ ਵੀ ਕੇਸ ਇਹਨਾਂ ਦੇ ਉੱਪਰ ਕੋਈ ਜਿਹੜਾ ਕੇਸ ਵਾਧਾ ਕੀਤਾ ਗਿਆ ਸੀ, ਉਹ ਉਹ ਕਿੰਨੇ ਕੁ ਕੇਸ ਚੱਲ ਰਹੇ ਆ ਪੰਜਾਬ ਦੇ ਵਿੱਚ, ਕੋਈ ਹੈ ਗਿਣਤੀ?
ਔਰ ਜੋ ਲਾਸਟ ਜੋ ਐਨ ਐਸ ਏ ਦੇ ਵਿੱਚ ਲਾਸਟ ਰਿਪਲਾਈ ਫਾਈਲ ਕੀਤਾ ਗਿਆ ਸੀਗਾ ਭਾਰਤ ਪੰਜਾਬ ਸਰਕਾਰ ਵੱਲੋਂ, ਉਹਦੇ ਵਿੱਚ ਸਤਾਰਾਂ ਅਠਾਰਾਂ ਕੇਸ ਨੇ, ਐਫ ਆਈ ਆਰਸ ਨੇ ਜੋ ਉਹਨਾਂ ਦੇ ਉੱਪਰ ਲਗਾਈਆਂ ਗਈਆਂ। ਪਹਿਲਾਂ ਜਦੋਂ ਅਰੈਸਟ ਹੋਈ ਸੀ ਉਦੋਂ ਅਰਾਊਂਡ ਦਸ ਐਫ ਆਈ ਆਰ ਸੀਗੀਆਂ, ਫਿਰ ਦੋ ਹੋਰ ਐਡ ਔਨ ਕਰ ਦਿੱਤੀਆਂ ਗਈਆਂ, ਹੁਣ ਐਟ ਪ੍ਰੈਜ਼ੈਂਟ ਉਹਨਾਂ ਦੇ ਉੱਪਰ ਅਰਾਊਂਡ ਅਠਾਰਾਂ ਐਫ ਆਈ ਆਰਸ ਨੇ।
ਇਹ ਸਾਰੇ ਵੱਡੇ ਕੇਸ ਹੈ?
ਆ ਵੱਡੇ ਕੇਸ ਵੀ ਨੇ, ਨਾਰਮਲ ਵੀ ਨੇ, ਸਾਰੇ ਮਿਕਸ ਹੈ ਜੀ।
ਅੱਛਾ ਮਾਨ ਸਾਹਿਬ, ਇਹ ਕੇਸ ਜਿਹੜੇ ਤੁਸੀਂ ਸਤਾਰਾਂ ਅਠਾਰਾਂ ਦੀ ਗੱਲ ਕੀਤੀ ਹੈ, ਇਹ ਕੋਈ ਲੇਟੈਸਟ ਮੰਨ ਲਓ ਵੀ ਸਾਲ, ਦੋ ਸਾਲ, ਤਿੰਨ ਸਾਲ ਦੇ ਵਿੱਚ ਹੀ ਹੈ ਜਾਂ ਕੋਈ ਪੁਰਾਣਾ ਕੇਸ ਵੀ ਹੈਗਾ ਇਹਦੇ ਵਿੱਚ ਇਦਾਂ ਦਾ ਕੁਝ?
ਪੁਰਾਣਾ ਤਾਂ ਨਹੀਂ ਕੋਈ ਹੈਗਾ ਜੀ, ਇਹ ਲੇਟੈਸਟ ਨੇ ਸਾਰੇ ਜੀ,
ਮਤਲਬ ਗ੍ਰਿਫਤਾਰੀ ਤੋਂ ਬਾਅਦ ਦੇ
ਆਫਟਰ ਗ੍ਰਿਫਤਾਰੀ, ਬਿਲਕੁਲ ਦੋ ਹਜ਼ਾਰ ਤੇਈ ਤੋਂ ਅਠਾਰਾਂ ਮਾਰਚ, ਜੋ ਜੋ ਮਾਰਚ ਤੇਈ ਤੋਂ ਬਾਅਦ ਦੇ ਸਾਰੇ ਨੇ।
ਗ੍ਰਿਫਤਾਰੀ। ਓਕੇ, ਜਦੋਂ ਮਤਲਬ ਇਹਨਾਂ ਦੀ ਗ੍ਰਿਫਤਾਰੀ ਜਦੋਂ ਥਾਣੇ ਦੇ ਘਿਰਾਓ ਵਾਲਾ ਇੱਕ ਜਿਹੜੀ ਉਹ ਗੱਲਬਾਤ ਚਰਚਾ ਚੱਲੀ ਸੀ, ਮਤਲਬ ਉਸ ਤੋਂ ਬਾਅਦ ਹੀ ਸਾਰੇ ਕੇਸ ਦਰਜ ਕੀਤੇ ਨੇ, ਔਰ ਉਸ ਤੋਂ ਪਹਿਲਾਂ ਦਾ ਕੋਈ ਕੇਸ ਹੈ?
ਹਾਂਜੀ, ਇੱਕ ਹੈਗਾ ਸੀਗਾ ਫਰਵਰੀ ਦੋ ਹਜ਼ਾਰ ਤੇਈ ਵਾਲਾ, ਜਿਹਦੇ ਵਿੱਚ ਉਹ ਕੋਈ ਕਿਡਨੈਪਿੰਗ ਨੂੰ ਲੈ ਕੇ ਸੀਗਾ, ਜਿਹਦੇ ਕਰਕੇ ਸੋਲਾਂ ਉਹ ਅਜਨਾਲਾ ਵਾਲਾ ਇੰਸੀਡੈਂਟ ਵਾਪਰਿਆ ਸੀਗਾ, ਉਸ ਤੋਂ ਬਾਅਦ ਸਾਰੇ ਫਿਰ ਦੋ ਹਜ਼ਾਰ ਤੇਈ ਤੋਂ ਬਾਅਦ, ਫਰਵਰੀ ਮਾਰਚ ਦੋ ਹਜ਼ਾਰ ਤੇਈ ਤੋਂ ਬਾਅਦ ਸਾਰੇ ਐਡ ਆਨ ਹੋਏ ਨੇ।
ਹੂੰ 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 ਅੱਛਾ ਮਾਨ ਸਾਹਿਬ, ਇੱਕ ਇਹ ਥੋੜਾ ਜਿਹਾ ਇਹਦਾ ਵੀ ਇੱਕ ਜ਼ਿਕਰ ਮਾਰ ਕਰ ਦਿਓ ਵੀ ਜਿਹੜੇ ਕੇਸ, ਦੇਖੋ ਇੱਕ ਤਾਂ ਹੁੰਦਾ ਕਿ ਪੁਰਾਣੇ ਬਹੁਤ ਦੇਰ ਦੇ ਪੰਜ ਸਾਲ, ਦਸ ਸਾਲ ਜਾਂ ਪੰਦਰਾਂ ਸਾਲ ਤੋਂ ਜਿਹੜਾ ਇਹਨਾਂ ਦਾ ਕੰਮ ਇਹੀ ਹੈ ਕਿ ਕੇਸ ਤੇ ਕੇਸ, ਕੇਸ ਤੇ ਕੇਸ ਹੁੰਦੇ ਜਾ ਰਹੇ ਆ, ਔਰ ਇੱਕ ਉਹ ਸ਼ਖਸ ਹੈ ਕਿ ਜਿਨ੍ਹਾਂ ਦੇ ਉੱਪਰ ਸਾਰੇ ਕੇਸ ਦਰਜ ਹੀ ਉਦੋਂ ਹੋਏ ਜਦੋਂ ਉਹਨਾਂ ਦੀ ਗ੍ਰਿਫਤਾਰੀ ਹੋ ਜਾਂਦੀ ਹੈ, ਰਿਟੇਨ ਕਰ ਲਿਆ ਜਾਂਦਾ ਉਹਨਾਂ ਨੂੰ। ਤਾਂ ਫਿਰ ਇਹ ਇਹ ਸਾਰੇ ਕੇਸਾਂ ਨੂੰ ਕਿਤੇ ਚੈਲੰਜ ਕਰਨ ਦਾ ਕੋਈ ਹੈ ਅੱਗੇ ਇਰਾਦਾ ਕਿ ਇਦਾਂ ਦਾ ਕਿਹੜੇ ਸ਼ਖਸ ਹੋਗੇ ਕਿ ਗ੍ਰਿਫਤਾਰੀ ਤੋਂ ਬਾਅਦ ਹੀ ਸਾਰੇ ਕੇਸ ਦਰਜ ਕੀਤੇ ਗਏ?
ਬਿਲਕੁਲ ਹੀ, ਇਹ ਬਹੁਤ ਵੱਡਾ ਤੁਹਾਡਾ ਸਵਾਲ ਹੈ ਕਿ ਤੁਸੀਂ ਆਮ ਪਰਸਨ ਵੀ, ਚਲੋ ਐਸੀ ਤਾਂ ਲੀਗਲ ਪਰਸਨ ਆ, ਲੇਕਿਨ